ਹਾਂਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਤੇ ਅੱਜ ਦਾ ਦਿਨ ਸਟਾਰਟ ਆਪਾਂ ਕਰਦੇ ਹਾਂ ਆਪਣੇ ਪਿੰਡ ਦੀ ਗਰਾਊਂਡ ਤੋਂ। ਆਪਣੀ ਚੈਂਪੀਅਨਸ਼ਿਪ ਦੇ ਵਿੱਚ 35 ਦਿਨ ਬਾਕੀ ਆ ਜੀ, ਤੇ 35 ਦਿਨਾਂ ਦਾ ਅਪਡੇਟ ਲੈ ਕੇ ਤੁਹਾਨੂੰ ਨਾਲ ਦੀ ਨਾਲ ਇਸ ਪੇਜ ਤੇ ਆਇਆ ਕਰਾਂਗੇ। ਸਟਾਰਟ ਕਰਦੇ ਹਾਂ ਗਰਾਊਂਡ ਦੀ ਬਾਹਰੋਂ ਸਫਾਈ ਨਰੇਗਾ ਥਰੂ, ਤੇ ਨਾਲ ਮੁੰਡੇ ਫੁੱਟਬਾਲ ਖੇਡਦੇ ਜਿਹੜੇ ਸਾਰਿਆਂ ਨੇ। ਤੇ ਐਂਟਰੀ ਦੇ ਵਿੱਚ ਤੁਹਾਨੂੰ ਸਟਾਰਟਿੰਗ 'ਚ ਹੀ ਦਿਖਾਉਂਦੇ ਆ ਵੀ ਗਰਾਊਂਡ ਥੋੜ੍ਹਾ ਜਿਹਾ ਆਪਣਾ ਵੱਡਾ ਸੀਗਾ ਤੇ ਉਹਨੂੰ ਆਪਾਂ ਥੋੜ੍ਹਾ ਜਿਹਾ ਗਰਾਊਂਡ ਨੂੰ ਘਟਾਇਆ ਵਾ, ਬਾਹਲਾ ਨਹੀਂ ਘਟਾਉਂਦੇ ਕਿਉਂਕਿ ਫਿਰ ਮੈਚ ਥੋੜ੍ਹੇ ਤੇਜ਼ ਚੱਲਣੇ ਆ ਆਪਣੇ। ਤੇ ਆਹ ਦੇਖ ਲਓ, ਤੁਹਾਨੂੰ ਦਿਖਦਾ ਹੋਣਾ ਇੰਨਾ ਕੁ ਘਟਾਇਆ, ਜਿਹੜੇ ਆਪਣੇ ਪਿੰਡ ਪਹਿਲਾਂ ਸਾਰੇ ਪਲੇਅਰ ਖੇਡੇ ਹੀ ਆ ਲਗਭਗ। ਤੇ ਪੋਲ ਆਪਣੇ ਨਵੇਂ ਸੀਗੇ, ਇਹ ਸੇਵਾ ਕਰਾਈ ਆ ਵੀਰ ਨੇ ਆਪਣੇ ਨੇ, ਓਲਡ ਪਲੇਅਰ ਸੀਗਾ ਸਾਡਾ ਬਾਈ, ਮੜੀਲਾ 'ਚ ਹੁਣ ਇਸ ਟਾਈਮ। ਤੇ ਫਿਰ ਨਾਲ ਦੀ ਨਾਲ ਆਪਾਂ ਪੰਚਾਇਤ ਨਾਲ ਲੱਗ ਕੇ ਤੇ ਨਾਲ ਨਰੇਗਾ ਸਕੀਮ ਲੱਗ ਕੇ ਨਾਲ ਤੇ ਇਹਨਾਂ ਦੀ ਦਰਖਤਾਂ ਦੀ ਕਟਾਈ ਕਰਾਈ ਆ। ਆਹ ਜਿਹੜੇ ਵਾਧੂ ਮਤਲਬ ਦਰਖਤ ਹੋਏ ਆ, ਜਾਂ ਆਹ ਟਾਹਲੀ ਦਾ ਜਿਹੜੀ ਆ ਮੇਨ ਟਾਹਲੀ ਵੱਡੀ, ਇਹਦਾ ਵਿਊ ਰੋਕਿਆ ਹੋਇਆ ਸੀ ਸਾਰੇ ਗਰਾਊਂਡ ਦਾ। ਫਿਰ ਲਾਈਵ ਵੀ ਆਪਾਂ ਤੁਹਾਨੂੰ ਪਤਾ ਚਲਾਉਣਾ, ਫਿਰ ਉੱਥੇ ਸਾਰਾ ਕੁਛ ਰੁਕ ਜਾਣਾ ਸੀਗਾ। ਤੇ ਆਹ ਵੱਡੀ ਟਾਹਲੀ ਇੱਕ, ਨਾਲ ਛੋਟੀ ਟਾਹਲੀ ਸੀਗੀ। ਹੁਣ ਇੱਕ ਉਹ ਤੁਹਾਨੂੰ ਦਿਖਦਾ ਹੋਣਾ ਪਿੱਪਲ, ਉਹਦੀ ਕਟਾਈ ਕਰਨੀ ਆ। ਤੇ ਇੱਕ ਨਾ ਗਰਾਊਂਡ ਦੇ ਵਿੱਚ ਆਪਣੇ ਆਹ ਮਿੱਟੀ ਪਾਈ ਹੋਈ ਆ, ਰੇਤਾ, ਆਹ ਦੇਖੋ ਰੇਤਾ ਪਾਈ ਆ। ਇਹਨੇ ਘਾਹ ਪਕੜ ਤਾਂ ਹੋ ਗਈ, ਮਤਲਬ ਆਈ ਜਾਂਦਾ ਵਾ ਘਾਹ, ਤੁਹਾਨੂੰ ਦਿਖਦਾ ਹੋਣਾ ਵੀ ਵੀਡੀਓ ਦੇ ਵਿੱਚ। ਜੇ ਹੋਰ ਵੀ ਮਤਲਬ ਕੁਛ ਕਰ ਸਕਦੇ ਆ ਤਾਂ ਪਲੀਜ਼ ਕਮੈਂਟ ਕਰ ਦਿਓ ਵੀ ਆਹ ਚੀਜ਼ ਨਾਲ ਛੇਤੀ ਪਕੜ ਹੋ ਜੂਗੀ। ਆਹ ਦਿਖਦਾ ਹੀ ਹੋਣਾ ਤੁਹਾਨੂੰ ਆਹ ਦੇ ਤੇ ਵੀ ਛੇਤੀ ਪਕੜ ਹੋ ਜੂਗੀ। ਇਹ ਖੇਡਣਾ ਵੈਸੇ ਮੇਰਾ ਬੰਦ ਕਰਾਇਆ ਹੋਇਆ ਸੀ, ਪਰ ਹਜੇ ਤੁਹਾਨੂੰ ਪਤਾ ਨਹੀਂ ਜਵਾਕ ਹਟਦੇ ਹਨਾ, ਤੇ ਵੀ ਛੇਤੀ ਪਕੜ ਹੋ ਜੂਗੀ ਤੇ ਆਪਾਂ ਉਹ ਚੀਜ਼ ਮਤਲਬ ਪਾ ਦਿਆਂਗੇ। ਪਾਣੀ ਤਾਂ ਲੱਗੀ ਜਾਂਦਾ, ਪਾਣੀ ਨਹੀਂ ਆਪਾਂ ਬੰਦ ਕੀਤਾ ਕਿਉਂਕਿ ਕੋਰਾ ਪੈਂਦਾ, ਫਿਰ ਘਾਹ ਜਮਾਂ ਹੀ ਮੱਚ ਜਾਣਾ ਵਾ। ਤੇ ਆਹ ਤੁਹਾਨੂੰ ਦਿਖਦਾ ਹੋਣਾ ਵਾ ਨਾ, ਆਹ ਪਲਾਂਟੀ ਏਰੀਆ ਸੀ। ਮੋਸਟਲੀ ਪਲਾਂਟੀ ਏਰੀਆ 'ਚ ਤਾਂ ਸਾਰੀਆਂ ਗਰਾਊਂਡਾਂ 'ਚੋਂ ਹੀ ਮਤਲਬ ਹੋ ਜਾਂਦਾ, ਘਾਹ ਉੱਡ ਜਾਂਦਾ, ਕਿਤੇ ਕਿਤੇ ਨਹੀਂ ਵੀ ਉੱਡਦਾ, ਪਰ ਮੋਸਟਲੀ ਜ਼ਿਆਦਾਤਰ ਆਪਾਂ ਦੇਖਦੇ ਹਾਂ ਵੀ ਉੱਡਿਆ ਹੀ ਹੁੰਦਾ ਵਾ, ਕਿਉਂਕਿ ਰੈਸਟ ਨਹੀਂ ਮਿਲਦੀ ਇੱਥੋਂ ਤੱਕ ਗਰਾਊਂਡ ਨੂੰ। ਬਾਕੀ ਆਹ ਗਰਾਊਂਡ ਦੇ ਕਬੱਡੀ ਵਾਲੇ ਮਤਲਬ ਗਰਾਊਂਡ ਦੇ ਪਾਸੇ ਹੈ ਨਾ, ਇਹ ਵੀ ਦਰਖਤ ਸੀਗੇ, ਕਮ ਸੇ ਕਮ ਪੰਜ ਤੋਂ ਛੇ ਦਰਖਤ ਆਪਣੇ ਕਬੱਡੀ ਵਾਲੇ ਗਰਾਊਂਡ ਦੇ ਵਿਚਾਲੇ ਲਾਏ ਹੋਏ, ਤੇ ਉਹਨਾਂ ਦੀ ਛਾਂਗ ਛੰਗਾਈ ਕੀਤੀ ਹੋਈ ਆ ਸਾਰੀ। ਤੇ ਧੰਨਵਾਦ ਸਾਰੀ ਪੰਚਾਇਤ ਦਾ ਜਿਨ੍ਹਾਂ ਨੇ ਸਾਥ ਦਿੱਤਾ ਤੇ ਫੁੱਟਬਾਲ ਪਲੇਅਰਾਂ ਦਾ, ਟੀਮ ਦਾ ਬਾਹਲਾ ਧੰਨਵਾਦ ਵੀਰੇ, ਜਿਨ੍ਹਾਂ ਨੇ ਆਹ ਜਮਾਂ ਜ਼ੀਰੋ ਜ਼ੀਰੋ ਤੋਂ ਚੱਕ ਕੇ ਗਰਾਊਂਡ ਨੂੰ ਹਰਾ ਭਰਿਆ ਕਰਿਆ। Thank you all player ਯਾਰ, ਧੰਨਵਾਦ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ।